ਸਵੇਰ ਦਾ ਵਕਤ ਅੰਮ੍ਰਿਤ ਵੇਲਾ, ਉਸ ਨੂੰ ਬੜਾ ਵਡਿਆਇਆ। ਅੰਮ੍ਰਿਤ ਵੇਲਾ ਸੱਚ ਨੂੰ ਵਡਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਅੰਮ੍ਰਿਤ ਵੇਲੇ ਨੂੰ ਬਹੁਤਾ ਵਡਿਆਇਆ। ਚੌਥੇ ਪਹਿਰ ਸੁਬਾਹ ਕੇ ਸੁਰਤਿਆਂ ਉਪਜੈ ਚਾਉ, ਤਿਨਾਂ ਦਰਿਆਵਾਂ ਸਿਉ ਦੋਸਤੀ ਮਨਮੁਖ ਸੱਚਾ ਨਾਉ। ਅੰਮ੍ਰਿਤ ਵੇਲੇ ਦੀ ਬੜੀ ਸਿਫਤ ਕੀਤੀ ਹੈ। ਅੱਠਾਂ ਪਹਿਰਾਂ ਵਿੱਚੋਂ ਉਹ ਪਹਿਰ ਜਿਹੜਾ ਅੰਮ੍ਰਿਤ ਵੇਲਾ ਬ੍ਰਹਮ ਮੁਹੂਰਤ, ਉਹਨੂੰ ਸਭ ਮਤ ਮਤਾਂਤਰਾਂ ਵਾਲਿਆਂ ਨੇ ਵਡਿਆਇਆ ਹੈ। ਭਜਨ ਬੰਦਗੀ ਦੇ ਵਾਸਤੇ ਖਾਸ ਕਰ ਅੱਛਾ ਸਮਾਂ ਹੈ। ਸੋ ਇਉਂ ਉਸ ਵੇਲੇ ਪਰ ਆਲਸ ਪ੍ਰਧਾਨ ਨੇ ਇੱਕ ਦਫਾ ਦਾ ਜ਼ਿਕਰ, ਜਦੋਂ ਕਲਯੁਗ ਗੁਰੂ ਬਾਬਾ ਜੀ ਨੂੰ ਮਿਲਦਾ ਹੈ, ਕੁਛ ਵਾਰਤਾਲਾਪ ਹੋਈ, ਉਸ ਦੇ ਪਾਸ ਇੱਕ ਜੁੱਲੜ ਦੇਖਿਆ ਮਰਦਾਨੇ ਨੇ, ਜਿਸ ਦੇ ਵਿੱਚ ਬਹੁਤ ਸਾਰੀਆਂ ਗਲੀਆਂ। ਪੁੱਛਣ ਲੱਗਾ ਮਰਦਾਨਾ, ਐ ਕਲਯੁਗ, ਇਹ ਕੀ ਚੀਜ਼ ਤੇਰੇ ਪਾਸ, ਇਹ ਜੁੱਲੜ ਕਿਹਾ ਹੈ? ਉਹ ਕਹਿੰਦਾ ਇਹ ਆਲਸ ਦਾ ਜੁੱਲੜ ਹੈ। ਇਹਦਾ ਕੀ ਮਤਲਬ? ਇਹ ਜੁੱਲੜ ਮੈਂ ਅੰਮ੍ਰਿਤ ਵੇਲੇ ਜਿਹੜਾ ਅੱਠਾਂ ਪਹਿਰਾਂ ਵਿੱਚੋਂ ਸ੍ਰੇਸ਼ਟ ਪਹਿਰ ਹੈ ਬ੍ਰਹਮ ਮੁਹੂਰਤ, ਉਸ ਮੌਕੇ ਸਭ ਦੁਨੀਆ ਦੇ ਉੱਪਰ ਸਿੱਟ ਦਿੰਦਾ ਹਾਂ, ਤਾਂ ਕਿ ਕੋਈ ਉੱਠ ਨਾ ਸਕੇ, ਉੱਠ ਕੇ ਪਰਮੇਸ਼ਰ ਦਾ ਭਜਨ ਨਾ ਕਰ ਸਕੇ। ਇਸ ਵਾਸਤੇ ਮੈਂ ਇਹ ਸਭ ਲੋਕਾਂ ਤੇ ਆਲਸ ਪਾ ਦੇਣਾ। ਦੇਖੋ ਵੇਲਾ ਸਾਧ ਸੰਗਤ ਜ਼ਿਆਦਾ ਆਲਸ ਦਾ ਹੋਇਆ ਕਰਦਾ ਹੈ, ਹੋਰ ਵਕਤਾਂ ਨਾਲੋਂ ਉਸ ਵੇਲੇ ਆਲਸ ਜ਼ਿਆਦਾ ਪ੍ਰਧਾਨ ਹੁੰਦੀ ਹੈ। ਇਸ ਕਰਕੇ ਮੈਂ ਉਸ ਵੇਲੇ ਇਹ ਜੁੱਲੜ ਸਭ ਲੋਕਾਂ ਤੇ ਸਿੱਟ ਦਿੰਨਾ। ਫਿਰ ਪੁੱਛਣ ਲੱਗਾ ਮਰਦਾਨਾ, ਇਹ ਮੋਰੀਆਂ ਕਿਹਨਾਂ ਨੇ ਕਰ ਦਿੱਤੀਆਂ, ਗਲੀਆਂ ਕਿਹਨੇ ਕਰਤੀਆਂ ਇਹਦੇ ਵਿੱਚ? ਕਲਯੁਗ ਕਹਿਣ ਗਲੀਆਂ ਉਹਨਾਂ ਨੇ ਕਰ ਦਿੱਤੀਆਂ ਜਿਹੜੇ ਉਸ ਵੇਲੇ ਉੱਠ ਕੇ ਇਸ਼ਨਾਨ ਆਦਿ ਕਰਕੇ ਪ੍ਰਭੂ ਦੇ ਧਿਆਨ ਵਿੱਚ ਜੁੜਦੇ ਹਨ। ਉਹਨਾਂ ਤੇ ਮੇਰਾ ਬਲ ਨਹੀਂ ਪੈਂਦਾ, ਇਹ ਗਲੀਆਂ ਉਹਨਾਂ ਨੇ ਕਰ ਦਿੱਤੀਆਂ। ਸਾਧ ਉਸ ਵੇਲੇ ਉੱਠ ਕੇ ਜਿਹੜੇ ਇਸ਼ਨਾਨ ਆਦਿ ਕਰਕੇ ਪ੍ਰਭੂ ਦੇ ਧਿਆਨ ਵਿੱਚ ਜੁੜਦੇ ਹਨ, ਉਹਨਾਂ ਦੀ ਵੱਡੀ ਬਹੁਤ ਸਿਫਤ ਕੀਤੀ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਖੁੱਟੇ ਨਾਹੀ, ਇਉਂ ਦੱਸਿਆ। ਸੋ ਇੱਕ ਦਫਾ ਦਾ ਜ਼ਿਕਰ, ਇੱਕ ਕੋਈ ਰੋਜ਼ ਦਾ ਨਿਤਨੇਮੀ ਰੋਜ਼ ਇਸ਼ਨਾਨ ਕਰਕੇ ਪਰਮੇਸ਼ਰ ਦਾ ਭਜਨ ਕਰਿਆ ਕਰਦਾ ਸੀ। ਕਿਤਨੇ ਸਾਲਾਂ ਦਾ ਨਿਯਮ ਉਸ ਦਾ ਇਸੇ ਤਰ੍ਹਾਂ ਚਲਾ ਰਿਹਾ ਸੀ। ਸਰਦੀ ਦਾ ਮੌਸਮ ਆ ਗਿਆ, ਕਈ ਦਿਨ ਦੀ ਝੜੀ ਲੱਗ ਗਈ। ਝੜੀ ਦੇ ਲੱਗਣ ਕਰਕੇ ਜਦੋਂ ਵੇਲਾ ਹੋਇਆ ਉੱਠਣ ਦਾ, ਜਾਗ ਤਾਂ ਖੁਦ ਬਖੁਦ ਆ ਹੀ ਜਾਇਆ ਕਰਦੀ ਹੈ। ਸੋ ਉਸ ਵੇਲੇ ਅੰਦਰੋਂ ਦੋ ਮਨ ਹਨ, ਇੱਕ ਚੰਗਾ ਹੈ, ਇੱਕ ਮਾੜਾ ਹੈ। ਚੰਗਾ ਮਨ ਚੰਗੇ ਪਾਸੇ ਪ੍ਰੇਰਦਾ ਹੈ, ਮਾੜਾ ਮਨ ਮਾੜੇ ਪਾਸੇ ਪ੍ਰੇਰਦਾ, ਦੋਨਾਂ ਦਾ ਝਗੜਾ ਹੋ ਰਿਹਾ ਅੰਦਰ। ਸੋ ਉਸ ਮੌਕੇ ਅੰਦਰੋਂ ਜਿਹੜਾ ਮਾੜਾ ਮਨ ਸੀ ਕਹਿਣ ਲੱਗਾ, ਮੀਂਹ ਪੈਂਦਾ ਬਾਹਰ, ਕਿਤਨੀ ਸਰਦੀ ਹੈ, ਸਰਦੀ ਦਾ ਮੌਸਮ ਹੈ, ਥੋੜ੍ਹਾ ਜਿਹਾ ਮੀਂਹ ਤਾਂ ਹਟ ਲੈਣ ਦੇਣਾ ਚਾਹੀਦਾ, ਫਿਰ ਇਸ਼ਨਾਨ ਕਰਾਂ, ਕਿਉਂਕਿ ਬਾਹਰ ਇਸ਼ਨਾਨ ਕਰਨਾ ਹੈ। ਸੋ ਇਹ ਗੱਲ ਉਸ ਮਨ ਨੇ ਕਹੀ। ਦੂਜੇ ਚੰਗੇ ਮਨ ਨੇ ਮੰਨ ਲਈ ਵੀ ਚਲੋ ਬਾਰਿਸ਼ ਹਟ ਜਾਣ ਦੇਣੀ ਚਾਹੀਦੀ ਹੈ। ਸੋ ਚੁੱਪ ਕਰਕੇ ਪੈ ਗਿਆ। ਉਸ ਵੇਲੇ ਨੀਂਦ ਜਦੋਂ ਆਉਂਦੀ ਹੈ, ਕਾਫੀ ਸਮਾਂ ਗੁਜ਼ਰ ਜਾਂਦਾ, ਦਿਨ ਚੜ੍ਹ ਗਿਆ। ਬੜਾ ਚਿੱਤ ਨੂੰ ਖੇਦ ਹੋਇਆ, ਅਮਲੀ ਪੁਰਸ਼ ਨੂੰ ਅਮਲ ਨਾ ਮਿਲੇ, ਕਿੰਨਾ ਦੁੱਖ ਹੁੰਦਾ ਹੈ। ਰੋਜ਼ ਦੇ ਨਿਯਮ ਕਰਨ ਵਾਲੇ ਤੇ ਕਿਸੇ ਕਾਰਨ ਤੇ ਨਿਯਮ ਨਾ ਹੋਵੇ, ਉਹਦੇ ਮਨ ਨੂੰ ਕਿਤਨਾ ਕੁ ਕਸ਼ਟ ਹੁੰਦਾ ਹੈ, ਲਾਜ਼ਮੀ ਚੀਜ਼ ਹੈ। ਇਸ ਕਰਕੇ ਇਉਂ ਬੜਾ ਦੁੱਖ ਹੈ ਵੀ ਅੱਜ ਮਨ ਨੇ ਬੜਾ ਧੋਖਾ ਕੀਤਾ। ਅੱਛਾ ਕੱਲ੍ਹ ਸੀ, ਉਹ ਤਾਂ ਵਕਤ ਲੰਘ ਹੀ ਗਿਆ। ਦੂਜਾ ਦਿਨ ਫਿਰ ਆਇਆ, ਝੜੀ ਲਗਾਤਾਰ ਮੁਤਵਾਤਰ ਸਿਆਲ ਦੀ ਝੜੀ ਕਈ ਦਿਨ ਲੱਗੀ ਚਲੀ ਜਾ ਰਹੀ। ਫੇਰ ਵੇਲੇ ਸਿਰ ਜਾਗ ਆਈ, ਅੰਦਰੋਂ ਆਵਾਜ਼ ਆਈ ਵੀ ਬਾਰਿਸ਼ ਹਟ ਜਾਣੀ ਚਾਹੀਦੀ ਹੈ, ਬਾਰਿਸ਼ ਪੈ ਰਹੀ ਹੈ, ਬਾਰਿਸ਼ ਹਟ ਜੇ ਫਿਰ ਇਸ਼ਨਾਨ ਕਰਦੇ ਹਾਂ। ਦੂਜਾ ਇੱਕ ਮਨ ਜਿਹੜਾ ਚੰਗਾ ਸੀ ਉਹ ਵੀ ਹਾਮੀ ਭਰ ਗਿਆ, ਕਹਿਣਗੇ ਅੱਛਾ ਠੀਕ ਹੈ, ਬਾਰਿਸ਼ ਹਟ ਜੇ ਫਿਰ ਉੱਠਦੇ ਹਾਂ। ਥੋੜ੍ਹਾ ਜਿਹਾ ਫਿਰ ਸੁਸਤੀ ਕੀਤੀ, ਫਿਰ ਦਿਨ ਚੜ੍ਹ ਗਿਆ, ਸਾਰਾ ਸਮਾਂ ਗੁਜ਼ਰ ਗਿਆ, ਫਿਰ ਬੜਾ ਦੁੱਖ ਹੋਇਆ। ਇਸੀ ਤਰ੍ਹਾਂ 2 ਦਿਨ ਲੰਘਾ ਦਿੱਤੇ, ਝੜੀ ਮੁਤਵਾਤਰ ਚਲੀ ਜਾ ਰਹੀ ਹੈ, ਬਾਰਿਸ਼ ਨਹੀਂ ਬੰਦ ਹੋਈ। ਇਸੀ ਤਰ੍ਹਾਂ ਤੀਜਾ ਦਿਨ ਆਇਆ, ਜਦੋਂ ਉਸ ਵੇਲੇ ਜਾਗ ਆਈ ਤੇ ਅੰਦਰੋਂ ਮਨ ਨੇ ਫਿਰ ਕਿਹਾ ਮੀਂਹ ਪੈਂਦਾ ਹੈ, ਬੰਦ ਹੋ ਜਾਣ ਦੇ, ਫਿਰ ਉੱਠ ਕੇ ਇਸ਼ਨਾਨ ਕਰਾਂਗੇ। 2 ਦਿਨ ਤਾਂ ਇਸਨੇ ਖਰਾਬ ਕਰ ਦਿੱਤੇ ਸਨ ਨਾ। ਸੋ ਉਸ ਮਨ ਤੇ ਗੁੱਸਾ ਆਇਆ, ਝੱਟ ਹੀ ਉੱਠ ਕੇ ਸਣੇ ਉਹ ਬਸਤਰ ਜਿਹੜਾ ਉੱਪਰ ਲਿਆ ਆਇਆ ਸੀ, ਬਾਹਰ ਛੱਪੜ ਸੀ ਠੰਡੇ ਪਾਣੀ ਦਾ, ਮੀਂਹ ਪੈਂਦੇ ਉਹਦੇ ਵਿੱਚ ਜਾ ਕੇ ਬਹਿ ਜਾਂਦੇ ਹਨ। ਦਿਨ ਚੜ੍ਹੇ ਥਾਈਂ ਉਸ ਨੂੰ ਪਾਲੇ ਮਾਰਿਆ। ਫਿਰ ਨਾਲੇ ਇਹ ਕਹਿੰਦੇ ਰਹੇ ਅੱਗੇ ਨੂੰ ਫੇਰ ਤਾਂ ਨਹੀਂ ਕਹੇਗਾ ਵੀ ਸੁਸਤੀ ਕਰੀਏ। ਸੋ ਇਉਂ ਜਿਹੜੇ ਇਹੋ ਜਿਹੇ ਹਠੀਏ ਪੁਰਸ਼ ਹਨ ਕਲਯੁੱਗ ਕਹਿੰਦਾ, ਉਹੋ ਜਿਹੇ ਲੋਕਾਂ ਨੇ ਇਹ ਮੇਰੇ ਜੁੱਲੜ ਵਿੱਚ ਮੋਰੀਆਂ ਕਰ ਦਿੱਤੀਆਂ, ਗਲੀਆਂ ਕਰਤੀਆਂ, ਉਹਨਾਂ ਤੇ ਮੇਰਾ ਬਲ ਨਹੀਂ ਪੈਂਦਾ ਹੈ। ਨਹੀਂ ਤਮਾਮ ਦੁਨੀਆ ਨੂੰ ਆਲਸ ਦੇ ਜੁੱਲੜ ਦੇ ਵਿੱਚ ਸੁਸਤੀ ਦੇ ਅਧੀਨ ਕਰਕੇ ਮੈਂ ਪਰਮੇਸ਼ਰ ਤੋਂ ਬਿਮੁਖ ਕਰਕੇ ਨਰਕਾਂ ਨੂੰ ਲੈ ਜਾਣਾ ਹੈ। ਸੋ ਇਉਂ ਸਾਸੂ ਉਹ ਵੇਲਾ ਇਹੋ ਜਿਹਾ ਹੁੰਦਾ ਹੈ। ਫਰੀਦ ਆਪਣੇ ਮਨ ਦੇ ਨਾਲ ਕਸ਼ਮਕਸ਼ ਕਰ ਰਿਹਾ ਹੈ। ਕੀ ਕਹਿੰਦਾ ਹੈ? ਗਲੀਆਂ ਚਿੱਕੜ ਦੂਰ ਖਰਨਾਲ ਪਿਆਰੇ ਨੇ, ਚੱਲਾਂ ਤਾਂ ਭਿੱਜੇ ਕੰਬਲੀ ਰਹਾਂ ਤਾਂ ਟੁੱਟੇ ਨੇ। ਜੇ ਕਿਸੇ ਤਰੀਕੇ ਸਿਰ ਇਸ਼ਨਾਨ ਵਗੈਰਾ ਕਰਨ ਦਾ ਉੱਦਮ ਕੀਤਾ ਜਾਂਦਾ, ਬੜੀ ਖੇਚਲ, ਬੜਾ ਕਸ਼ਟ ਹੁੰਦਾ ਦੀਂਦਾ ਹੈ। ਜੇ ਨਹੀਂ ਤਾਂ ਇਤਨੀ ਦੇਰ ਦੀ ਘਾਲਣਾ ਸੇਵਾ ਦੇ ਵਿੱਚ ਵਿਘਨ ਪੈਂਦਾ ਹੈ। ਇਮਤਿਹਾਨ ਦੇ ਵਿੱਚ ਇੱਕ ਸਵਾਲ ਵੀ ਭੁੱਲ ਜਾਏ ਬੱਚਾ, ਕਿਤਨਾ ਉਸ ਨੂੰ ਨੁਕਸਾਨ ਪਹੁੰਚਦਾ ਹੈ। ਇਸੇ ਤਰ੍ਹਾਂ ਹੀ ਫਰੀਦ ਨੇ ਸੋਚਿਆ ਵੀ ਐਸਾ ਨਹੀਂ ਚਾਹੀਦਾ। ਅਖੀਰ ਮਨ ਦੇ ਅੰਦਰ ਫੈਸਲਾ ਕਰਕੇ ਵੀ ਦੇਖੀ ਜਾਊ ਸਿਰ ਤੇ ਪਰੇ, ਪ੍ਰੇਮ ਜਿਹੜਾ ਹੈ ਸਿਰੋਂ ਪਰੇ ਹੋ ਕੇ ਨਿਭਿਆ ਕਰਦਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਥਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।